ਸਾਹਿਬ ਨੂੰ, ਫਰੀਦਾ ਤੇਰੀ ਜਵਾਨੀ ਚੱਲੀ ਐ, ਤੂੰ ਕਿਹੜੇ ਪਾਸੇ ਲੱਗ ਗਿਆ? ਹੁੰਦੇ ਨਹੀਂ ਕਈ ਤੁਹਾਡੇ ਵਿੱਚ ਨੌਜਵਾਨਾਂ ਵਿੱਚ ਸਿੰਘੋ ਕਈ ਮਿਲਦੇ ਨਹੀਂ ਜਿਹੜੇ ਕਹਿਣਗੇ ਤੂੰ ਹੁਣੇ ਹੀ ਬਾਬਾ ਜਿਹਾ ਬਣ ਗਿਆ, ਕਿਰਪਾਨ ਪਾਈ ਫਿਰਦਾ, ਗਿਆਨੀ ਬਣਿਆ ਫਿਰਦਾ ਤੂੰ ਹੁਣੇ ਹੀ। ਯਾਰ ਅਜੇ ਤੇ ਨਜ਼ਾਰੇ ਲੈਣ ਦਾ ਸਮਾਂ ਹੈ, ਅਜੇ ਤੇ ਬੜਾ ਬੜਾ ਕੁਝ ਕਰਨ ਦਾ ਵੇਲਾ ਹੈ, ਵੀ ਤੂੰ ਹੁਣੇ ਹੀ ਅੰਮ੍ਰਿਤ ਛਕ ਲਿਆ, ਸਿੰਘ ਸੱਜ ਲਿਆ, ਜੇ ਬੜਾ ਵੇਲਾ ਪਿਆ ਪਿਆਰਿਓ, ਜੇ ਬੜਾ ਸਮਾਂ ਪਿਆ, ਬੜਾ ਸਮਾਂ। ਜਿਵੇਂ ਨਾ ਗਰੰਟੀ ਹੁੰਦੀ ਹੈ ਨਾ, ਜਿਵੇਂ ਲਿਖ ਕੇ ਰੱਖਿਆ ਹੋਇਆ ਵੀ ਇੰਨੇ ਸਾਲ, ਬੜਾ ਸਮਾਂ, ਏਦਾਂ ਆਮ ਹੀ ਕਹਿ ਦਿੰਦੇ ਆਪਾਂ, ਅਜੇ ਤੇ ਕੁਝ ਵੀ ਨਹੀਂ, ਅਜੇ ਤੇ ਬੜਾ ਸਮਾਂ ਪਿਆ ਹੈ। ਪਰ ਕੋਈ ਪਤਾ ਨਹੀਂ ਜੀ ਕਿਹੜੇ ਵੇਲੇ ਸੱਦਾ ਆ ਜਾਣਾ ਹੈ, ਡਾਢੇ ਦਾ ਹੁਕਮ ਆ ਜਾਣਾ। ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਹੇ, ਘੱਲੇ ਆਵਹਿ ਨਾਨਕਾ ਸੱਦੇ ਉੱਠੀ ਜਾਹੇ। ਉਹਨੇ ਘੱਲਿਆ ਤੇ ਆਏ ਆ, ਜਿੱਦਣ ਸੱਦ ਲਿਆ ਫਿਰ ਕਈ ਵਾਰੀ ਆਪਾਂ ਕਹਿ ਦਿੰਦੇ ਵੀ ਮੈਂ ਨਹੀਂ ਆਹ ਕਰਨਾ, ਮੈਂ ਨਹੀਂ, ਏਦਾਂ ਮਨਾ ਕਰਦੇ ਆ ਨਾ, ਉੱਥੇ ਨਹੀਂ ਏਦਾਂ ਚੱਲਣਾ। ਜਦੋਂ ਉਹਦਾ ਸੱਦਾ ਆ ਗਿਆ ਫਿਰ ਜਾਣਾ ਹੀ ਪੈਂਦਾ ਹੈ। ਉਹਨੇ ਨਿਯਮ ਹੀ ਇਦਾਂ ਦੇ ਬਣਾਏ ਹੋਏ ਆ, ਕਾਨੂੰਨ ਹੀ ਇਦਾਂ ਦਾ ਬਣਾਇਆ ਹੋਇਆ ਕਿ ਅਸੀਂ ਮੋੜ ਨਹੀਂ ਸਕਦੇ, ਉਹ ਤੇ ਆ ਹੀ ਜਾਣਾ ਸਮਾਂ। ਸੋ ਫਰੀਦਾ ਤੇਰੀ ਜਵਾਨੀ ਚੱਲੀ ਐ, ਜੋਬਨ ਜਾ ਰਿਹਾ ਹੈ, ਕਹਿੰਦੇ ਜਾਣ ਦਿਓ। ਜਿੱਦਾਂ ਲੋਕੀ ਜਵਾਨੀਆਂ ਮਾਣਦੇ ਆ, ਮੈਂ ਉਵੇਂ ਨਹੀਂ ਜਵਾਨੀ ਮੰਨਣੀ, ਦੁਨੀਆ ਵਾਂਗੂ ਮੈਂ ਜਵਾਨੀ ਨਹੀਂ ਮੰਨਣੀ। ਜਾਂਦਾ ਜਾਏ ਜੋਬਨ, ਵੈਸੇ ਵੀ ਤੇ ਇੱਕ ਦਿਨ ਸੜਨਾ ਹੀ ਹੈ। ਕਿਹੜਾ ਜੋਬਨ ਹੈ ਜਿਹੜਾ ਸੜਨਾ ਨਹੀਂ ਇੱਕ ਦਿਨ? ਉਹ ਕਿਹੜਾ ਸਰੋਂ ਵਰਗਾ ਕੱਦ ਹੈ ਜਿਹਦੇ ਵਿੱਚ ਕੁੱਬ ਨਹੀਂ ਪੈਣਾ? ਉਹ ਕਿਹੜਾ ਚਿਹਰਾ ਜਿਹਦੇ ਤੇ ਝੁਰੜੀਆਂ ਨਹੀਂ ਪੈਣਗੀਆਂ? ਉਹ ਕਿਹੜੇ ਦੰਦ ਨੇ ਜਿਹੜੇ ਟੁੱਟਣੇ ਨਹੀਂ? ਕਿਸ ਚੀਜ਼ ਦੀ ਗਰੰਟੀ ਹੈ? ਚੱਬਣ ਚੱਲਣ ਰਤਨ ਸੇ ਸੁਣੀਅਰ ਵਹਿ ਗਏ, ਹੇੜੇ ਮੁੱਤੀ ਧਾ ਸੇ ਜਾਨੀ ਚੱਲ ਗਏ। ਚੱਲਣੋਂ ਵੀ ਰਹਿ ਜਾਂਗੇ, ਦੰਦ ਵੀ ਟੁੱਟਣੇ ਨੇ, ਨਜ਼ਰ ਵੀ ਕਮਜ਼ੋਰ ਹੋਣੀ ਹੈ। ਇੱਕ ਦਿਨ ਇਹ ਸਮਾਂ ਸਾਰਿਆਂ ਤੇ ਆਉਣਾ ਹੁੰਦਾ ਹੈ। ਤੇ ਵੈਸੇ ਵੀ ਤੇ ਸੜ ਸੁੱਕ ਹੀ ਜਾਣੀ ਹੈ ਨਾ ਜਵਾਨੀ। ਵੀਰੋ ਸੁਣੋ, ਵੈਸੇ ਵੀ ਤੇ ਜਵਾਨੀ ਸੜ ਸੁੱਕ ਹੀ ਜਾਣੀ ਹੈ, ਲੋਕਾਂ ਵਾਂਗੂ ਨਹੀਂ ਮੰਨਣੀ। ਗੇੜੀਆਂ ਦਿੰਦੇ ਰਹੀਏ ਮੋਟਰਸਾਈਕਲਾਂ ਤੇ, ਦੁਨੀਆ ਵਾਂਗ ਜਵਾਨੀਆਂ ਨਹੀਂ ਮਾਣਨੀਆਂ, ਗੇੜੇ ਲਾਉਂਦੇ ਰਹੀਏ, ਮਾੜੀ ਨਜ਼ਰ ਕਰਦੇ ਰਹੀਏ, ਸੋਚ ਮਾੜੀ ਰੱਖੀਏ। ਸਾਡਾ ਤੇ ਜਵਾਨੀ ਮਾਣਨ ਦਾ ਤਰੀਕਾ ਹੀ ਹੋਰ ਹੈ। ਅਸਲ ਵਿੱਚ ਜੇ ਜਵਾਨੀ ਨੂੰ ਮਾਣਨਾ ਹੈ ਨਾ, ਤੇ ਮਾਣੀ ਹੀ ਗੁਰੂ ਨਾਲ ਜੁੜ ਕੇ ਜਾਂਦੀ ਹੈ। ਸੱਚ ਨਾਲ ਜੁੜੋ, ਸਮਝ ਆਵੇ, ਅਕਲ ਆਵੇ। ਮੈਂ ਕੱਲ ਵੀ ਕਿਹਾ ਸੀ ਵੀ ਉੱਡੇ ਹੀ ਫਿਰਾਂਗੇ, ਐ ਪਤਾ ਹੀ ਨਹੀਂ ਲੱਗਣਾ ਵੀ ਲਾਡਾਂ ਜਿਹਾਂ 'ਚ ਕਿਵੇਂ ਜ਼ਿੰਦਗੀ ਲੰਘ ਜਾਣੀ ਹੈ ਸਾਰੀ, ਪਤਾ ਹੀ ਨਹੀਂ ਲੱਗਣਾ ਪਿਆਰਿਓ। ਜਿਵੇਂ ਨਿੱਕੇ ਨਿੱਕੇ ਨਿਆਣੇ ਲੁੱਡੀਆਂ ਜੀਆਂ ਮਾਰਦੇ ਫਿਰਦੇ ਹੁੰਦੇ ਨੇ, ਛੋਟੇ ਬੱਚੇ ਲੁੱਡੀਆਂ ਮਾਰਦੇ ਆ ਜਿਵੇਂ।
ਜੋਬਨ ਜਾਂਦੇ ਨਾ ਡਰਾਂ, ਜੇ ਸਹਿ ਪ੍ਰੀਤ ਨਾ ਜਾਏ। ਫਰੀਦਾ ਕੀਤੀ ਜੋਬਨ ਪ੍ਰੀਤ ਬਿਨਾ, ਸੁੱਕ ਗਏ ਕੁਮਲਾਏ।
ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਦੇ ਸੁਰਤ ਵਿੱਚ ਆ ਪੰਕਤੀਆਂ ਘੁੰਮਦੀਆਂ ਹੋਣਗੀਆਂ ਤਾਂ ਤੁਰਿਆ ਜਾਂਦਾ ਹੈ। 1.25 ਲੱਖ ਦੇ ਨਾਲ ਆਡਾ ਲੈਣ ਵਾਸਤੇ ਗੱਲ ਇਹ ਨਹੀਂ ਵੀ ਮਾਰਿਆ ਕਿੰਨਿਆਂ ਨੂੰ, ਗੱਲ ਹੈ ਕਿ 1.25 ਲੱਖ ਦੇ ਸਾਹਮਣੇ ਖੜਨਾ ਕਿਹੜਾ ਸੌਖਾ ਹੈ। ਗੱਲ ਤੇ ਖੜਨ ਦੀ ਹੈ। ਸਾਨੂੰ ਪਤਾ ਲੱਗ ਜੇ ਕਿ ਬਾਹਰ 100 ਬੰਦਾ, ਇਕੱਲਾ ਬੰਦਾ 100 ਨਾਲ ਕਿਵੇਂ ਨਿਕਲੇਗਾ। ਐਡੀ ਵੱਡੀ ਗਿਣਤੀ ਵਿੱਚ ਖੜ ਜਾਣਾ ਹੀ ਬੜੀ ਵੱਡੀ ਗੱਲ ਹੈ। ਪਰ ਉਹ ਜਿਹੜੀ ਖੜਨ ਦੀ ਯੋਗਤਾ ਹੈ, ਜਦੋਂ ਸੁਰਤ ਵਿੱਚ ਆ ਬਚਨ ਹੋਣ ਤਾਂ ਆਉਂਦੀ ਹੈ। ਸਾਡੇ ਹੁਣ ਸਾਰਾ ਦਿਨ ਤਾਸ਼ਾਂ ਖੇਡ ਖੇਡ ਕੇ ਉਮਰ ਲੰਘਾਤੀ, ਆ ਬਚਨ ਸੁਰਤ ਚ ਆ ਜਾਣਗੇ। ਸਾਰੀ ਜ਼ਿੰਦਗੀ ਗੱਪਾਂ ਮਾਰਦਿਆਂ ਦੀ ਲੰਘ ਗਈ। ਜੇ ਧਰਮ ਵਾਲੇ ਪਾਸੇ ਗਏ ਤੇ ਸਾਧ ਬਾਬਿਆਂ ਨੇ ਬੇੜਾ ਗਰਕ ਕਰਤਾ ਉਹਨਾਂ ਨੇ ਸਾਡਾ, ਉਹਨਾਂ ਨੇ ਚੱਕਰੀ ਘੁਮਾਈ ਰੱਖੀ, ਹੱਥ ਧੋ ਲੋ, ਪੈਰ ਧੋ ਲੋ, ਐ ਕਰ ਲੋ, ਐ ਕਰ ਲੋ, ਐ ਕਰ ਲੋ, ਬੰਦੇ ਨੂੰ ਉਲਝਾਈ ਹੋਈ ਰੱਖਦੇ ਐ, ਡਰਾਈ ਰੱਖਦੇ ਐ। ਇੰਨੇ 100 ਪਾਠ ਕਰਦੇ, ਇੰਨੇ ਹਜ਼ਾਰ ਕਰਦੇ, ਇਹ ਨਹੀਂ ਦੱਸਦੇ, ਸਮਝਾਉਣ ਵਾਲੀ ਗੱਲ ਨਹੀਂ ਕੋਈ, ਉਲਝਿਆ ਹੀ ਰਿਹਾ। ਆ ਸਿਆਣਪਾਂ, ਆ ਅਕਲਾਂ, ਆ ਗੁਰੂ ਸਾਹਿਬ ਤੋਂ ਬਿਨਾ ਕੌਣ ਦੇਵੇ? ਮੇਰੇ ਗੁਰੂ ਜੀ ਤੁਹਾਡੇ ਬਿਨਾ ਮੱਤ ਮੈਨੂੰ ਕੌਣ ਦੇਵੇ? ਮੈਂ ਤੇ ਬੇਅਕਲੀ ਰਹਿ ਜਾਂਦਾ ਜੇ ਪੜ੍ਹਦਾ ਹੀ ਨਾ, ਤੁਹਾਨੂੰ ਸਮਝਦਾ ਹੀ ਨਾ, ਮੈਨੂੰ ਤੇ ਪਤਾ ਹੀ ਨਹੀਂ ਸੀ ਲੱਗਣਾ। ਇੰਨਾ ਕੁਛ ਸੀ ਵਿੱਚ ਖਜ਼ਾਨਾ ਐਡਾ ਵੱਡਾ। ਇਹ ਬਚਨ ਬਾਬਾ ਅਜੀਤ ਸਿੰਘ ਸਾਹਿਬ ਜੀ ਦੀ ਸੁਰਤ ਵਿੱਚ ਹੋਣੇ ਨੇ, ਬਾਬੇ ਜੁਝਾਰ ਸਿੰਘ ਸਾਹਿਬ ਜੀ ਦੀ ਸੁਰਤ ਵਿੱਚ ਹੋਣੇ ਨੇ। ਜਿੱਦਣ ਵਜੀਦੇ ਨੇ ਕਿਹਾ ਹੋਣਾ ਸਾਹਿਬਜ਼ਾਦਿਆਂ ਨੂੰ ਵੀ ਮੰਨ ਜਾਓ, ਤੇ ਆਪ ਪੰਕਤੀਆਂ ਦਿਮਾਗ 'ਚ ਘੁੰਮਦੀਆਂ ਹੋਣਗੀਆਂ।
ਅਜੇ ਜਵਾਨੀ ਵੇਖੋ ਆਪਣੀ, ਐ ਕਹਿੰਦਾ ਸੀ ਜਦੋਂ ਵੀ ਜਵਾਨੀ ਵੇਖੋ, ਤਰਸ ਕਰੋ, ਜਵਾਨ ਹੋਣਾ ਅਜੇ, ਬੜਾ ਕੁਝ ਤੁਸੀਂ ਵੇਖਣਾ ਹੈ ਅਜੇ। ਤੇ ਸਾਹਿਬਜ਼ਾਦਿਆਂ ਨੂੰ ਬਾਬਾ ਫਰੀਦ ਸਾਹਿਬ ਦੇ ਆ ਬਚਨ ਸੁਰਤ ਵਿੱਚ ਏਦਾਂ ਗੱਲ ਬਣੇਗੀ, ਇਹ ਘੁੰਮਣੇ ਚਾਹੀਦੇ ਨੇ। ਇਹਨਾਂ ਨੂੰ ਫੇਰਨਾ ਹੀ ਮਾਲਾ ਫੇਰਨੀ ਹੈ, ਸ਼ਬਦਾਂ ਨੂੰ ਫੇਰਿਆ ਕਰੋ ਸੁਰਤ 'ਚ। ਵੇਖੋ ਨਾ ਪਿਆਰਿਓ, ਸਿੱਖ ਸਰੀਰ ਹੈ ਕਿ ਸੁਰਤ ਹੈ? ਬੋਲੋ। ਸ਼ਬਦ ਗੁਰੂ ਸੁਰਤ ਧੁਨ ਚੇਲਾ। ਗੁਰੂ ਸ਼ਬਦ ਹੈ ਕਿ ਦੇਹ ਹੈ? ਬੋਲੋ ਜੀ। ਤੇ ਸਿੱਖ ਸੁਰਤ ਹੈ ਕਿ ਦੇਹ ਹੈ? ਤੇ ਫਿਰ ਮਾਲਾ ਦੇਹ ਨੇ ਫੇਰਨੀ ਹੈ ਕਿ ਸੁਰਤ ਨੇ? ਫੇਰ ਜੇ ਸਿੱਖ ਸੁਰਤ ਹੈ ਤੇ ਸਰੀਰ ਨਾਲ ਕਿਆ ਮਾਲਾ ਫੇਰ ਕੇ? ਤੇਰੀ ਸੁਰਤ ਫੇਰੇ ਤੇ ਫੇਰੂ ਕਿਹਨੂੰ? ਸ਼ਬਦਾਂ ਨੂੰ। ਗੁਰਬਾਣੀ ਦੇ ਬਚਨਾਂ ਨੂੰ ਆਪਣੇ ਅੰਦਰ ਫੇਰਦਾ ਰਹਿ, ਚੱਲਣ ਦੇ ਵੀ ਐ ਕਹਿੰਦੇ ਆ ਜੀ ਗੁਰੂ ਗ੍ਰੰਥ ਸਾਹਿਬ 'ਚ ਤੇ ਆਹ ਲਿਖਿਆ ਪਿਆ, ਇੱਥੇ ਪੰਚਮ ਪਾਤਸ਼ਾਹ ਨੇ ਐ ਕਹਿਤਾ, ਇੱਥੇ ਕਬੀਰ ਸਾਹਿਬ ਨੇ ਐ ਲਿਖਿਆ ਪਿਆ। ਸਾਡੇ ਨੌਜਵਾਨੋ, ਆਪਾਂ ਤੇ ਐ ਰੱਖਣੀ ਸੀ ਗੱਲ ਵੀ ਸਾਡੇ ਤੇ ਭਾਈ ਐ ਲਿਖਿਆ ਹੋਇਆ ਹੈ। ਅਗਲਾ ਕਹਿੰਦਾ ਹੱਥ ਵਿਖਾਈ, ਪਰੇ ਹਟ ਜਾ, ਅਸੀਂ ਨਹੀਂ ਮੰਨਦੇ ਇਹਨਾਂ ਗੱਲਾਂ ਨੂੰ, ਸਾਡੇ ਤੇ ਲਿਖਿਆ ਪਿਆ। ਸਾਹਾ ਗਣ ਹੈ ਨ ਕਰਹਿ ਵਿਚਾਰ, ਸਾਹੇ ਉੱਪਰ ਏਕੰਕਾਰ। ਕਿਉਂ ਵਹਿਮ ਜੇ ਪਾਈ ਜਾਂਦਾ? ਜਨਮ ਪੱਤਰੀ ਬਣਾ ਲਓ ਭਾਈ, ਗੰਢ ਮੂਲ ਆ ਪੰਚਕਾਂ ਚੜ ਗਈਆਂ, ਫਲਾਣਾ ਹੋ ਗਿਆ। ਆਪਾਂ ਨੌਜਵਾਨੋ ਐ ਕਹਿਣਾ ਸੀ, ਮੇਰਿਓ ਵੀਰੋ, ਆਪਾਂ ਐ ਕਹਿਣਾ ਸੀ ਅਸੀਂ ਸਿੱਖ ਹਾਂ ਜੀ ਗੁਰੂ ਦੇ, ਝੂਠ ਨਾ ਬੋਲ ਪਾਂਡੇ, ਸੱਚ ਦੱਸ, ਐਵੇਂ ਕਿਉਂ ਐਵੇਂ ਬੁੱਧੂ ਬਣਾਈ ਜਾਂਦਾ ਸਾਨੂੰ?
ਸੱਚ ਕਹੀ।
ਆਪਾਂ ਐ ਕਹਿਣਾ ਸੀ ਝੂਠ ਨਾ ਬੋਲ, ਤੇਰਾ ਝੂਠ ਹੋਰਾਂ ਤੇ ਚੱਲਦਾ ਹੋਣਾ ਪਰ ਗੁਰੂ ਦੇ ਸਿੱਖ ਤੇ ਤੇਰਾ ਝੂਠ, ਤੂੰ ਬੁੱਧੂ ਹੋਰਾਂ ਨੂੰ ਬਣਾ ਸਕਦਾ ਪਰ ਗੁਰੂ ਦੇ ਸਿੱਖ ਨੂੰ ਬੁੱਧੂ ਨਹੀਂ ਬਣਾ ਸਕਦਾ। ਇੰਨੇ ਸਿਆਣੇ ਆ, ਕੋਈ ਸਾਨੂੰ ਬੁੱਧੂ ਨਹੀਂ ਬਣਾ ਸਕਦਾ। ਸਾਡੇ ਬ੍ਰੇਨ ਦੀ ਅਗਵਾਈ ਗਿਆਨ ਕਰਦਾ ਹੈ, ਸਾਡੇ ਜਜ਼ਬਾਤਾਂ ਦੀ ਅਗਵਾਈ ਗਿਆਨ ਕਰਦਾ ਹੈ। ਸਾਨੂੰ ਡਰਾਈਵ ਕਰਨ ਵਾਲਾ ਸਾਡਾ ਗੁਰੂ ਹੈ। ਮੇਰਾ ਗੁਰੂ ਡਰਾਈਵ ਕਰਦਾ ਮੈਨੂੰ, ਜਿੱਧਰ ਨੂੰ ਤੋਰਦਾ ਉਧਰ ਨੂੰ ਤੁਰਦਾ, ਜਿੱਧਰੋਂ ਮੋੜਦਾ ਉਧਰੋਂ ਮੁੜਦਾ। ਮੈਨੂੰ ਕੋਈ ਪਾਂਡਾ ਡਰਾਈਵ ਕਰ ਜੂ, ਮੈਨੂੰ ਕੋਈ ਬਾਬਾ ਡਰਾਈਵ ਕਰ ਜੂ, ਇੰਨੀ ਜੁਰਤ ਹੈ ਕਿਸੇ ਦੀ ਮੇਰੇ ਸਿਰ ਤੇ ਬਹਿ ਜੇ? ਤੇ ਇੱਥੇ ਤੇ ਬਿੱਲੇ ਬਿੱਲੇ ਮਾਰ ਤੁਰੇ ਫਿਰਦੇ, ਉਹ ਆ ਜਾਣ ਨਾ ਜੇ ਐ ਜੇ ਆ ਕੇ ਉਹ ਭਾਈ ਭਗਤਾ ਤੇਰੇ ਤੇ ਭਗਤਾ ਐ ਹੋ ਗਿਆ, ਇੰਨੇ ਨਾਲ ਹੀ ਦਿਮਾਗ ਉਧਰ ਨੂੰ ਤੁਰ ਜਾਂਦਾ ਹੈ। ਨੌਜਵਾਨਾਂ ਨੂੰ ਮੈਂ ਪਰਮੇਸ਼ਰ ਦਵਾਰ ਦੇ ਇੱਕ ਦਿਨ ਪਰਸੋਂ, ਥੋੜੇ ਦਿਨ ਹੀ ਹੋਏ ਆ, ਚਲੋ ਮੇਰੇ ਖਿਆਲ 8-10 ਦਿਨ ਹੋ ਗਏ ਹੋਣਗੇ, ਮੈਂ ਗੱਡੀ ਬਾਹਰ ਨੂੰ ਲੈ ਕੇ ਲੰਘਦੇ ਸੀ ਤੇ ਐਦਾਂ ਸਾਡੇ ਬਾਹਰ ਬੋਰਡ ਲੱਗਿਆ, ਬੋਰਡ ਦੇ ਕੋਲ ਇੱਕ ਉਹ ਬੈਠਾ ਸੀ ਭਗਵੇਂ ਜਿਹੇ ਕੱਪੜੇ ਪਾ ਕੇ, ਤੇ ਉਹ ਕਈ ਕੁਝ ਸੰਧੂਰ ਸਰਦਾਰ ਡੱਬੀਆਂ ਡੁੱਬੀਆਂ ਖੋਲ ਕੇ ਬੈਠਾ ਗੇਟ ਦੇ ਅੱਗੇ ਹੀ। ਤੇ ਮੈਂ ਖਿਆਲ ਆ ਬੈਠਾ ਗਿੱਦੜ ਸਿੰਗੀਆਂ ਦੇਣ ਵਾਲਾ।
ਤੇ ਬੜੇ ਹੋਣਗੇ ਬਾਬਾ ਦੇ ਜਾ ਗਿੱਦੜ ਸਿੰਗੀ ਕਰਦੇ ਨੇ ਫਿਰ ਉਹ ਭਗਤਾ ਤੇਰੇ ਤੇ ਐ ਤੇ ਸਾਨੂੰ ਤੇ ਇਹੋ ਜਿਹਾ ਬੰਦਾ ਹੀ, ਬੂਝੜ ਜਿਹਾ ਬੰਦਾ ਹੀ ਬੁੱਧੂ ਬਣਾ ਜਾਂਦਾ ਹੈ। ਤੇ ਜਿਹੜੇ ਬਾਬੇ ਠਾਠ ਬਾਠ ਨਾਲ ਅੰਦਰ ਲਾ ਕੇ ਆਸਣ ਬੈਠੇ ਐ, ਸੇਬ ਮਿਸ਼ਰੀਆਂ ਰੱਖ ਕੇ, ਉਹ ਤੇ ਫਿਰ ਪਿਆਰਿਓ ਸਾਨੂੰ ਗੁਰੂ ਨਾਨਕ ਹੀ ਲੱਗਦੇ ਨੇ। ਆਖੋ ਸਤਨਾਮ। ਉਹ ਤੇ ਸਾਨੂੰ ਗੁਰੂ ਨਾਨਕ ਲੱਗਦਾ ਹੈ ਵੀ ਦਾੜਾ ਇਹਦਾ ਚਿੱਟਾ ਹੈ, ਚੋਲਾ ਇਹਦਾ ਚਿੱਟਾ ਹੈ, ਚਾਦਰਾਂ ਵੀ ਚਿੱਟੀਆਂ ਹੀ ਨੇ, ਸਭ ਕੁਝ ਚਿੱਟਾ ਚਿੱਟਾ ਹੀ ਹੈ। ਪਰ ਇਹ ਕੋਈ ਗਰੰਟੀ ਨਹੀਂ ਵੀ ਮਨ ਵੀ ਇਹਦਾ ਚਿੱਟਾ ਹੋਏਗਾ। ਜੇ ਇਹਨਾਂ ਦੇ ਮਨ ਚਿੱਟੇ ਹੁੰਦੇ ਨਾ, ਅੱਜ ਪੰਜਾਬੀ ਦੀ ਆ ਪੰਜਾਬ ਦੀ ਹਾਲਤ ਆ ਨਾ ਹੁੰਦੀ। ਜੇ ਇਹਨਾਂ ਦੇ ਮਨ ਚਿੱਟੇ ਹੁੰਦੇ, ਇਹਨਾਂ ਦੇ ਮਨ ਕਾਲੇ ਸੀ ਤਾਂ ਬੇੜਾ ਗਰਕ ਕਰਤਾ ਪੰਜਾਬ ਦਾ। ਜੇ ਇਹਨਾਂ ਦੇ ਮਨ ਚਿੱਟੇ ਹੁੰਦੇ, ਇਹ ਸਮਝਾਉਂਦੇ ਕਿਤੇ ਸਾਨੂੰ ਬਹਾ ਕੇ, ਇਹ ਤੇ ਕਹਿੰਦੇ ਮੈਨੂੰ ਮੱਥਾ ਟੇਕ ਮੈਂ ਆਸ਼ੀਰਵਾਦ ਦੇਤਾ। ਦੱਸਣਾ ਇਹ ਸੀ ਵੀ ਗੁਰੂ ਗ੍ਰੰਥ ਸਾਹਿਬ ਦਾ ਆਸ਼ੀਰਵਾਦ ਕੀ ਹੈ, ਗੁਰੂ ਗ੍ਰੰਥ ਸਾਹਿਬ ਦਾ ਆਸ਼ੀਰਵਾਦ ਕਿਵੇਂ ਲਿਆ ਜਾਂਦਾ ਹੈ। ਜਦੋਂ ਸਹਿਜ ਪਾਠ ਕਰਦੇ ਆ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇੱਥੇ ਦਿਮਾਗ ਦੇ ਵਿੱਚ ਬਹਿੰਦੀ ਹੈ। ਜਦੋਂ ਸੱਚਾ ਗਿਆਨ ਇੱਥੇ ਆ ਗਿਆ ਤੇ ਸੱਚਾ ਆਸ਼ੀਰਵਾਦ ਮਿਲ ਗਿਆ। ਇਹਨਾਂ ਨੇ ਦੱਸਣਾ ਸੀ, ਪਰ ਮੂੰਹ ਚਿੱਟੇ, ਕੱਪੜੇ ਚਿੱਟੇ, ਮਨ ਕਾਲਿਆਂ ਨੇ ਵਾਲਿਆਂ ਨੇ ਦੱਸਿਆ ਨਹੀਂ। ਮਨ ਕਾਲੇ ਵਾਲਿਆਂ ਨੇ ਦੱਸਿਆ ਨਹੀਂ। ਆ ਪੰਜਾਬ ਨਸ਼ਿਆਂ 'ਚ ਰੁੜ ਜਾਂਦਾ ਕਿਤੇ। ਗਰੰਟੀ ਦੇ ਸਕਦਾ ਜੀ, ਗਰੰਟੀ। ਗੁਰੂ ਗ੍ਰੰਥ ਸਾਹਿਬ ਦਾ ਸੱਚਾ ਗਿਆਨ ਹੈ। ਆ ਗੁਰਬਾਣੀ ਦਾ ਗਿਆਨ ਲੈਣ ਵਾਲਾ ਬੰਦਾ ਹਰ 10 ਦਿਨ ਬਾਅਦ, 15 ਦਿਨਾਂ ਬਾਅਦ ਐ ਸਤਸੰਗ ਕਰਦਾ ਰਵੇ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ 'ਚ ਇੰਨੀ ਸ਼ਕਤੀ ਹੈ। ਆ ਲੱਗੇ ਵਾਲਿਆਂ ਤੇ ਜਿਨ੍ਹਾਂ ਦੇ ਹੱਡਾਂ 'ਚ ਬਹਿ ਗਿਆ ਉਹਨਾਂ ਦਾ ਤੇ ਕਰਨਾ ਔਖਾ ਹੈ, ਪਰ ਨਵੇਂ ਬੰਦੇ ਦਾ ਮੂੰਹ ਨਹੀਂ ਕਰਨਾ ਨਸ਼ੇ ਵਾਲੇ ਪਾਸੇ ਜਾਣ, ਮਾੜੇ ਕੰਮਾਂ 'ਚ ਜਾਣ ਨੂੰ ਜੀ ਨਹੀਂ ਕਰਨਾ। ਆ ਜਵਾਨੀ ਸੁਧਰ ਸਕਦੀ ਹੈ, ਆਉਣ ਵਾਲੀ ਪੀੜ੍ਹੀ ਸੁਧਾਰ ਸਕਦੇ ਆ। ਮੌਕਾ ਤੇ ਦੇ ਕੇ ਵੇਖੋ, ਟਾਈਮ ਤੇ ਦੇ ਦਿਓ, 10 ਸਾਲ 15 ਸਾਲ ਦੇ ਕੇ ਤੇ ਵੇਖੋ। ਅੱਜ ਤੱਕ ਇਹਨਾਂ ਦੀਆਂ ਗੱਪ ਕਹਾਣੀਆਂ ਸੁਣੀਆਂ ਨੇ, 10 ਸਾਲ ਦੇ ਦਿਓ ਗੁਰਬਾਣੀ ਦਾ ਸੱਚਾ ਗਿਆਨ ਦਾ ਪ੍ਰਚਾਰ ਕਰਨ ਦਾ 10 ਸਾਲ ਦੇ ਦਿਓ। ਆਪਣੇ ਕੋਲੋਂ ਕੁਛ ਨਹੀਂ ਕਵਾਂਗੇ, ਆਪਣੇ ਕੋਲੋਂ ਜੋ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਬਦ ਨੇ, ਇੱਕ ਇੱਕ ਸ਼ਬਦ, ਇੱਕ ਇੱਕ ਸ਼ਬਦ, ਦੋ ਦੋ ਚਾਰ ਚਾਰ ਸ਼ਬਦ ਰੋਜ਼, 1 ਮਹੀਨਾ, 2 ਮਹੀਨੇ, 6 ਮਹੀਨੇ, ਸਾਲ, 5 ਸਾਲ, 10 ਸਾਲ ਟਾਈਮ ਦਿਓ, ਵੇਖਿਓ ਪੰਜਾਬ ਦੇ ਨਕਸ਼ਾ ਬਦਲਦਾ। ਕਿਉਂਕਿ ਸੱਚ ਹੈ ਨਾ ਜਿਹੜਾ ਤੜਫਦਾ ਹੀ ਹੈ, ਤੜਫਦੀ ਹੈ ਜੀ ਜਵਾਨੀ। ਅੱਜ ਵੀ ਲੋਕ ਸੁਣਨਾ ਚਾਹੁੰਦੇ ਨੇ, ਪਰ ਲੌਜਿਕ ਹੋਵੇ। ਇਹਨਾਂ ਨੇ ਗੱਲ ਮੈਜਿਕ ਦੀ ਕੀਤੀ ਹੈ, ਲੌਜਿਕ ਦੀ ਨਹੀਂ ਕੀਤੀ। ਜਾਦੂ ਦੀ ਗੱਲ ਕੀਤੀ ਹੈ, ਜਾਦੂਆਂ ਵਾਂਗੂ ਗੱਪ ਕਹਾਣੀਆਂ ਸੁਣਾਈਆਂ ਨੇ, ਪਰ ਲੋੜ ਸੀ ਲੌਜਿਕ ਦੀ, ਲੋੜ ਸੀ ਦਲੀਲ ਦੀ। ਐਸੀ ਦਲੀਲ ਗੁਰੂ ਗ੍ਰੰਥ ਸਾਹਿਬ ਜੀ ਦੀ ਕਿ ਨੌਜਵਾਨ ਦਾ ਆਸ਼ਸ਼ ਕਰ ਉੱਠਦਾ ਮਨ।
ਇੱਕਦਮ ਸਮਝ ਆ ਜਾਂਦੀ, ਐਸਾ ਪ੍ਰੈਸ ਹੋ ਜਾਣਾ ਸੀ ਮਾਈਂਡ ਵੀ ਯਾਰ ਸਾਡੇ ਗੁਰੂ ਗ੍ਰੰਥ ਸਾਹਿਬ 'ਚ ਆਹ ਕੁਝ ਲਿਖਿਆ ਪਿਆ, ਸਾਨੂੰ ਦੱਸਿਆ ਕਿਉਂ ਨਹੀਂ? ਮੈਂ ਕਹਿੰਦਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਸੱਚ ਕਹਿੰਦਾ, ਮੇਰੇ ਨੌਜਵਾਨ ਵੀਰੋ, ਸਹਿਜ ਪਾਠ ਕਰਨੇ ਸ਼ੁਰੂ ਕਰੋ। ਮੈਂ ਕਹਿੰਦਾ ਨਾਲੇ ਬਾਣੀ ਪੜ੍ਹੇਗਾ, ਨਾਲੇ ਰਸ ਆਊ, ਨਾਲੇ ਆਨੰਦ ਆਊ, ਕਿਤੇ ਨਾ ਕਿਤੇ ਗੁੱਸਾ ਵੀ ਆਊ ਵੀ ਪਹਿਲਾਂ ਕਿਉਂ ਨਹੀਂ ਦੱਸਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਵੇਖਿਓ ਐ ਲੱਗੂ ਅੰਦਰ ਵੀ ਯਾਰ ਪਹਿਲਾਂ ਕਿਉਂ ਨਹੀਂ ਦੱਸਿਆ, ਇੰਨੇ ਸਾਲ ਗਾਲ ਤੇ, ਇੰਨੇ ਸਾਲ ਐਂ ਲੰਘਾਤੇ, ਪਹਿਲਾਂ ਕਿਉਂ ਨਹੀਂ ਮੇਰੇ ਦਿਮਾਗ 'ਚ ਇਹ ਗੱਲ ਬੈਠੀ। ਸਾਨੂੰ ਤੇ ਆਹੀ ਸਮਝਾਈ ਜਾਂਦੇ ਨੇ, ਮੱਸਿਆ ਨਹਾ ਲੈ, ਪੂਰਨਮਾਸ਼ੀ ਨਹਾ ਲੈ, ਸੰਗਰਾਂਦ ਤੇ ਨਹਾ ਲੈ, ਐਸ ਦਿਨ ਆ ਜਾਓ ਗੁਰਦੁਆਰੇ, ਐਸ ਦਿਨ ਆ ਜਾਓ। ਜਿੱਦਣ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹੋਗੇ, ਜਿੱਦਣ ਮੇਰੇ ਸਤਿਗੁਰ ਨੇ ਕਹਿਣਾ ਥਿੱਤੀ ਵਾਰ ਸੇਵਹਿ ਮੁਗਧ ਗਵਾਰ, ਜਿਹੜਾ ਥਿੱਤਵਾਰ ਸੇਵਦਾ ਹੈ ਉਹ ਮੂਰਖ ਹੈ, ਉਹ ਗਵਾਰ ਹੈ। ਉਦਣ ਸਮਝ ਆ ਜਾਣੀ ਹੈ, ਧੰਨ ਸੋ ਵੇਲਾ ਜਿਤ ਦਰਸ਼ਨ ਕਰ। ਹਉ ਬਲਿਹਾਰੀ ਜਦੋਂ ਦਰਸ਼ਨ ਕਰੀਏ ਉਹੀ ਸਮਾਂ ਭਾਗਾਂ ਵਾਲਾ ਹੈ।
ਸਤਿਗੁਰ ਚਰਨ।
ਸਾਡੇ ਵਾਲਿਆਂ ਨੇ ਸੰਗਰਾਂਦ ਤੇ ਆਓ ਐਦਾਂ ਹੀ ਕਹੀ ਜਾਂਦੇ ਆ ਨਾ, ਪਰ ਗੁਰੂ ਗ੍ਰੰਥ ਸਾਹਿਬ 'ਚ ਤੇ ਲਿਖਿਆ ਵੀ ਥਿੱਤਾਂ ਵਾਰਾਂ ਸੇਵਣੀਆਂ ਹੀ ਨਹੀਂ। ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਕੋਈ ਦਿਨ ਮਾੜਾ ਕੋਈ ਦਿਨ ਚੰਗਾ ਨਹੀਂ ਹੁੰਦਾ। ਸਤਿਗੁਰ ਨੇ ਤੇ ਚਲੋ ਕਲੀਅਰ ਲਿਖ ਦਿੱਤਾ। ਇਹਨਾਂ ਦੇ ਝੂਠ ਕਰਕੇ ਸੰਗਰਾਂਦ ਵਾਲੇ ਦਿਨ ਗੁਰਦੁਆਰਾ ਭਰਿਆ ਹੁੰਦਾ, ਬਾਕੀ ਦਿਨਾਂ 'ਚ ਖਾਲੀ। ਪੂਰਨਮਾਸ਼ੀ ਨੂੰ ਗੁਰਦੁਆਰੇ ਜਾਣਗੇ, ਬਾਕੀ ਦਿਨਾਂ 'ਚ ਖਾਲੀ। ਜੇ ਆਪਾਂ ਇਹ ਸਮਝਾਇਆ ਹੁੰਦਾ ਵੀ ਰੋਜ਼ ਗਿਆਨ ਲੈਣਾ ਹੈ, ਰੋਜ਼ ਕਲਾਸ ਲਾਉਣੀ ਹੈ, ਰੋਜ਼ ਗੁਰਦੁਆਰੇ ਜਾਣਾ ਹੈ, ਤੇ ਗੁਰਦੁਆਰੇ ਰੋਜ਼ ਭਰੇ ਹੋਣੇ ਸੀ। ਹੁਣ ਸੰਗਰਾਂਦਾਂ ਤੇ ਜੁੜ ਗਏ, ਸੰਗਰਾਂਦਾਂ ਨਾਲ ਜੁੜ ਗਏ ਵੀ ਸੰਗਰਾਂਦ ਵਾਲਾ ਦਿਨ ਬੜਾ ਭਾਗਾਂ ਵਾਲਾ ਹੈ, ਅੱਜ ਗੁਰਦੁਆਰੇ ਜ਼ਿਆਦਾ ਬਖਸ਼ਿਸ਼ ਵਰਤੂ, ਅੱਜ ਸ਼ਕਤੀ ਜ਼ਿਆਦਾ ਆਈ ਹੋਈ ਹੈ। ਪੂਰਨਮਾਸ਼ੀ ਵਾਲੇ ਦਿਨ ਸਮੁੰਦਰ ਦਾ ਜਿਹੜਾ ਪਾਣੀ ਹੈ ਨਾ, ਉਹ ਚੰਦਰਮਾ ਪੂਰਾ ਗੋਲ ਗੋਲਾਈ 'ਚ ਹੋਣ ਕਰਕੇ ਉਦਣ ਨਾ ਜੀ ਸਮੁੰਦਰ ਦੀਆਂ ਲਹਿਰਾਂ ਨੇ ਨਾ ਉਹਦਾ ਵੇਗ ਵੱਧ ਜਾਂਦਾ ਹੈ, ਛੱਲਾਂ ਵੱਧ ਜਾਂਦੀਆਂ ਨੇ, ਉਹ ਤੇ ਕਨੈਕਸ਼ਨ ਹੈ ਉਹਨਾਂ ਦਾ। ਪਰ ਕੀ ਗੁਰਦੁਆਰਾ ਵੀ ਪੂਰਨਮਾਸ਼ੀ ਵਾਲੇ ਦਿਨ ਜ਼ਿਆਦਾ ਬਖਸ਼ਿਸ਼ ਕਰਦਾ ਹੈ? ਕਿ ਗੁਰੂ ਦੀ ਤਾਕਤ ਵੀ ਸੰਗਰਾਂਦ ਵਾਲੇ ਦਿਨ ਵੱਧਦੀ ਹੈ? ਸਾਡੇ ਗੁਰੂ ਸਾਹਿਬ ਦਾ ਤੇ ਸੱਚਾ ਗਿਆਨ ਜਦੋਂ ਮਰਜ਼ੀ ਲੈ ਲਓ, ਜਿਸ ਦਿਨ ਵੀ ਜਦੋਂ ਵੀ ਗੁਰੂ ਸਾਹਿਬ ਕੋਲ ਆ ਗਏ ਉਹ ਭਲਾ ਹੀ ਸਮਾਂ ਹੈ। ਧੰਨ ਸੋ ਵੇਲਾ ਘੜੀ ਧੰਨ, ਧੰਨ ਮੂਰਤ ਪਲ ਸਾ, ਧੰਨ ਸੋ ਦਿਨਸ ਸੰਜੋਗੜਾ ਜਿਤ ਡਿੱਠਾ ਗੁਰਦਰਸਾਰ।
ਗੁਰਦਰਸਾਰ।
ਉਹਦੇ ਧੰਨ ਹੈ ਸਮਾਂ ਜਦੋਂ ਅਸੀਂ ਆਪਣੇ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਹਾਂ। ਪਰ ਬੌਲੇ ਬਣਾ ਕੇ ਰੱਖਤਾ, ਬੁੱਧੂ ਬਣਾ ਕੇ ਰੱਖਤਾ। ਇਸ ਕਰਕੇ ਭਾਈ ਸਾਹਿਬਜ਼ਾਦਿਆਂ ਦੀ ਸੁਰਤ ਵਿੱਚ ਆ ਘੁੰਮਦਾ ਸੀ।